ਟਾਹਲੀ ਵਾਲਾ ਖੇਤ ਭਾਗ 4। ਕੋਲ ਪਰ੍ਹਾਂ ਦਾਤ ਦੇ ਨਾਲ ਸਾਗ ਚੀਰਦੀ ਬਚਨ ਕੌਰ ਨੇ ਚੁੰਨੀ ਦੇ ਲੜ ਦੇ ਨਾਲ ਅੱਖਾਂ ਪੂੰਝੀਆਂ। ਬਾਈ ਓਏ ਬਾਈ, ਕਿਸੇ ਨੇ ਆ ਕੇ ਅਰਜਨ ਸਿਉਂ ਦਾ ਪੈਰ ਦਾ ਅੰਗੂਠਾ ਹਿਲਾਇਆ। ਉਸ ਦੀ ਯਾਦਾਂ ਦੀ ਲੜੀ ਟੁੱਟ ਗਈ। ਉਹ ਉੱਠ ਕੇ ਬੈਠਾ ਹੋ ਗਿਆ। ਪਰ੍ਹਾਂ ਖੇਤ ਦੇ ਵਿੱਚ ਅਰਜਨ ਦੇ ਪੋਤੇ ਨੇ ਸਾਰਾ ਵਾਹਣ ਵਾਹ ਦਿੱਤਾ ਸੀ। ਹੁਣ ਸੁਹਾਗਾ ਫੇਰ ਰਿਹਾ ਸੀ। ਮਟੀ ਵਾਲੀ ਥਾਂ ਤੋਂ ਸੁਹਾਗਾ ਲੰਘ ਰਿਹਾ ਸੀ। ਅਰਜਨ ਨੂੰ ਲੱਗਾ ਜਿਵੇਂ ਇਹ ਸੁਹਾਗਾ ਨਸੀਰਾਂ ਦੀ ਹਿੱਕ ਤੋਂ ਲੰਘ ਰਿਹਾ ਹੋਵੇ। ਇਸੇ ਜਗ੍ਹਾ ਤਾਂ ਨੱਪਿਆ ਸੀ ਉਹਨੂੰ। ਉਸ ਦੀਆਂ ਅੱਖਾਂ ਭਰ ਆਈਆਂ। ਉਹ ਲੜ ਛੱਡੀ ਪੱਗ ਦੇ ਲੜ ਦੇ ਨਾਲ ਅੱਖਾਂ ਪੂੰਝਦਾ, ਅੱਖਾਂ 'ਤੇ ਹੱਥ ਧਰ ਕੇ ਉਹਨੂੰ ਉਠਾਉਣ ਵਾਲੇ ਨੂੰ ਪਛਾਣਨ ਦੀ ਕੋਸ਼ਿਸ਼ ਕਰਨ ਲੱਗਾ। ਕੀ ਗੱਲ ਬਾਈ, ਪਛਾਣਿਆ ਨਹੀਂ? ਮੈਂ ਜੰਟਾ, ਬੀਕਾਨੇਰ ਵਾਲਾ। ਆਉਣ ਵਾਲੇ ਬਜ਼ੁਰਗ ਨੇ ਅਰਜਨ ਨੂੰ ਮੋਢੇ ਤੋਂ ਹਲੂਣ ਕੇ ਕਿਹਾ। ਅੱਛਾ ਅੱਛਾ, ਤੂੰ ਆਂ ਗੁਰਜੰਟ ਸਿਆਂ ਬਾਹਮਣ ਵਾਲੀ ਤੋਂ। ਆਜਾ ਆਜਾ, ਬਹਿ ਜਾ। ਤੂੰ ਤਾਂ ਪਤੰਦਰਾ ਬੁੜ੍ਹਾ ਹੀ ਹੋ ਗਿਆ, ਪਛਾਣਿਆ ਕਿੱਥੇ ਜਾਣਾ ਸੀ। ਗੁਰਜੰਟ ਸਿਉਂ ਅਰਜਨ ਸਿਉਂ ਦੇ ਮਾਮੇ ਦਾ ਪੁੱਤ ਸੀ। ਰਾਜਸਥਾਨ ਵਿੱਚ ਬੀਕਾਨੇਰ ਕੋਲ ਪਿੰਡ ਸੀ ਉਹਦਾ ਬਾਹਮਣ ਵਾਲੀ। ਅੱਜ ਉਹ 35-40 ਸਾਲ ਬਾਅਦ ਮਿਲੇ ਸੀ, ਪਛਾਣ ਵੀ ਕਿੱਥੇ ਹੋਣਾ ਸੀ। ਤੂੰ ਅੱਜ ਕਿਵੇਂ ਸਾਡੇ ਪਿੰਡ ਦਾ ਰਾਹ ਭੁੱਲ ਗਿਆ ਜੰਟਿਆ? ਕਿਤੇ ਸੂਰਜ ਲਹਿੰਦੇ ਵੱਲੋਂ ਤਾਂ ਨਹੀਂ ਚੜ੍ਹ ਆਇਆ? ਨਹੀਂ ਨਹੀਂ ਬਾਈ, ਤੇਰਾ ਭਤੀਜਾ ਨਹੀਂ ਗੁਰਦੇਵ, ਉਹਦੀ ਕੁੜੀ ਵਿਆਹੀ ਆ ਇੱਥੇ ਲਾਗਲੇ ਪਿੰਡ, ਉਹਨੂੰ ਲੋਹੜੀ ਦੇਣ ਆਇਆ ਸੀ। ਸਿੱਧਾ ਕਹਿ ਜੰਟਿਆ ਕਿ ਤੇਰੀ ਪੋਤੀ ਵਿਆਹੀ ਆ, ਵਿੰਗ ਬੁਲਾਵੇਂ ਜਿਹੇ ਕਾਹਨੂੰ ਪਾਈ ਜਾਨਾਂ। ਦੋਵੇਂ ਹੱਸ ਪਏ। ਅਰਜਨ ਨੇ ਆਪਣੇ ਸੀਰੀ ਨੂੰ ਆਵਾਜ਼ ਮਾਰੀ, ਓਏ ਜਗਤਾਰ, ਓਏ ਜਗਤਾਰ। ਆਇਆ ਤਾਇਆ, ਆਇਆ। ਜਗਤਾਰ ਨੇ ਆ ਕੇ ਗੁਰਜੰਟ ਨੂੰ ਸਤਿ ਸ੍ਰੀ ਅਕਾਲ ਬੁਲਾਈ। ਹਾਂ ਬੋਲ ਤਾਇਆ, ਕਾਹਨੂੰ ਹਾਕਾਂ ਮਾਰੀ ਜਾਨਾਂ? ਮੈਂ ਖਾਲ ਸਵਾਰਦਾ ਸੀ, ਕੱਲ੍ਹ ਨੂੰ ਬੱਸੀ ਦੀ ਵਾਰੀ ਆ। ਜਗਤਾਰ ਸਿਰ ਦਾ ਸਾਫਾ ਖੋਲ੍ਹ ਝਾੜ ਕੇ ਦੁਬਾਰਾ ਬੰਨ੍ਹਦਾ ਹੋਇਆ ਬੋਲਿਆ। ਜੰਟਿਆ, ਆਹ ਜਗਤਾਰ ਕੌਣ ਆ? ਸਿਆਣ ਤਾਂ ਭਲਾ? ਤੂੰ ਵੀ 2-3 ਵਰ੍ਹੇ ਇੱਥੇ ਹੀ ਰਿਹਾ, ਸਿਆਣ ਭਲਾ ਲੱਗੇ ਪਤਾ। ਅਰਜਨ ਨੇ ਗੁਰਜੰਟ ਨੂੰ ਆਪਣੇ ਸੀਰੀ ਜਗਤਾਰ ਨੂੰ ਸਿਆਣਨ ਵਾਸਤੇ ਕਿਹਾ। ਗੁਰਜੰਟ ਦਿਮਾਗ 'ਤੇ ਕਾਫੀ ਜ਼ੋਰ ਪਾਉਂਦਾ ਬੋਲਿਆ, ਨਾ ਬਾਈ, ਮੇਰੇ ਨਹੀਂ ਚੇਤੇ ਵਿੱਚ ਕਿਤੇ। ਇਹ ਕਿਤੇ ਫੱਗੂ ਦਾ ਮੁੰਡਾ ਤਾਂ ਨਹੀਂ? ਹਾਂ, ਉਹੀ ਆ। ਕਿਉਂਕਿ ਜਗਤਾਰ ਦਾ ਪਿਓ ਫੱਗਣ ਵੀ ਅਰਜਨ ਸਿਉਂ ਕਾ ਸੀਰੀ ਹੁੰਦਾ ਸੀ। ਉਦੋਂ ਗੁਰਜੰਟ 'ਤੇ ਰਾਜਸਥਾਨ ਵਿੱਚ ਕੋਈ ਕੇਸ ਬਣ ਗਿਆ ਸੀ। ਉਦੋਂ ਉਹ 3-4 ਸਾਲ ਅਰਜਨ ਸਿੰਘ ਕੋਲ ਹੀ ਰਿਹਾ ਸੀ। ਫੇਰ ਵੀ ਅਰਜਨ ਸਿੰਘ ਗੁਰਜੰਟ ਦੀ ਭੂਆ ਦਾ ਪੁੱਤ ਸੀ। ਅਰਜਨ ਜਗਤਾਰ ਨੂੰ ਬੋਲਿਆ, ਜਾ ਘਰੋਂ ਵੀਰੇ ਦੀ ਬਹੂ ਕੋਲੋਂ ਚਾਹ ਬਣਵਾ ਕੇ ਲਿਆ, ਆਖੀਂ ਕੋਈ ਗਰਾਈਂ ਆਇਆ।
ਜਾ ਸ਼ੇਰ ਬਣ ਕੇ ਸਾਈਕਲ ਲੈ ਜਾ ਦਬਾ ਦਬ। ਜਗਤਾਰ ਪਿੰਡ ਵੱਲ ਚਾਹ ਲੈਣ ਵਾਸਤੇ ਚਲਾ ਗਿਆ। ਦੇਖ ਲਾ ਬਾਈ, ਇੱਥੇ ਕਰੀਰ ਰਿੰਡ ਪੋਲੀ ਹੁੰਦੀ ਸੀ, ਘੱਟੇ ਨਾਲ ਮੂੰਹ ਸਿਰ ਭਰ ਜਾਂਦੇ ਸੀ। ਰੇਤਲੇ ਟਿੱਬਿਆਂ 'ਤੇ ਖੜ੍ਹੇ ਅੱਕਾਂ ਤੋਂ ਤਿੱਖੜ ਦੁਪਹਿਰੇ ਡਰ ਲੱਗਦਾ ਹੁੰਦਾ ਸੀ। ਹੁਣ ਵੇਖ ਲਿਆ, ਸਾਰੇ ਪਾਸੇ ਕਣਕਾਂ ਖੜ੍ਹੀਆਂ। ਹਾਂ ਜਾਂਟਿਆ, ਮਿੱਟੀ ਨਾਲ ਮਿੱਟੀ ਹੋ ਬਥੇਰਾ ਧੰਦ ਪਿੱਟਿਆ। ਤੂੰ ਤਾਂ ਦੇਖਿਆ ਹੀ ਹੈ ਸਾਰਾ ਕੁਛ। ਅਰਜਨ ਸਿਉਂ ਨੇ ਇੱਕ ਠੰਡਾ ਹੌਕਾ ਲਿਆ। ਬਾਈ, ਕਿਉਂ ਦਿਲ ਜਿਹਾ ਛੱਡੀ ਬੈਠਾਂ? ਹੁਣ ਤਾਂ ਰੱਬ ਨੇ ਰੰਗ ਭਾਗ ਲਾਏ ਆ। ਦਲਜੀਤ ਦਾ ਮੁੰਡਾ ਵੀ ਹੁਣ ਜਵਾਕਾਂ ਵਾਲਾ ਹੋ ਗਿਆ। ਗੁਰਜੰਟ ਨੇ ਅਰਜਨ ਨੂੰ ਮੋਢੇ ਉੱਤੇ ਹੱਥ ਰੱਖ ਕੇ ਹੌਸਲਾ ਦਿੱਤਾ। ਗੁਰਜੰਟ ਆਖਰੀ ਵਾਰ ਅਰਜਨ ਸਿਉਂ ਘਰ ਉਹਦੇ ਪੁੱਤ ਦਲਜੀਤ ਅਤੇ ਨੂੰਹ ਕੁਲਜੀਤ ਦੇ ਸੰਸਕਾਰ 'ਤੇ ਆਇਆ ਸੀ। ਉਸ ਤੋਂ ਬਾਅਦ ਉਹ ਅੱਜ ਮਿਲੇ ਸੀ। ਹਾਂ, ਹੁਣ ਇੱਕ ਪੜੋਤਾ ਤੇ ਪੜੋਤੀ ਆ ਮੇਰੇ, ਹੁਣ ਤਾਂ ਦੋਵੇਂ ਸੁੱਖ ਨਾਲ ਸਕੂਲ ਪੜ੍ਹਦੇ ਆ। ਅਰਜਨ ਸਿਉਂ ਨੇ ਮੰਜੇ ਦੀ ਦੌਣ 'ਤੇ ਨਿਗਾਹ ਟਿਕਾਉਂਦਿਆਂ ਕਿਹਾ, ਆਹ ਦੇਖ ਟਰੈਕਟਰ 'ਤੇ ਦਲਜੀਤੇ ਦਾ ਮੁੰਡਾ ਸੁਹਾਗਾ ਮਾਰੀ ਜਾਂਦਾ। ਇੰਨੇ ਨੂੰ ਘਰੋਂ ਚਾਹ ਤੇ ਨਾਲ ਬਿਸਕੁਟ ਆ ਗਏ। ਅਰਜੁਨ ਨੇ ਥਰਮਸ ਦਾ ਢੱਕਣ ਖੋਲ੍ਹ ਗਲਾਸਾਂ ਵਿੱਚ ਚਾਹ ਪਾ ਦਿੱਤੀ। ਗੁਰਜੰਟ ਚਾਹ ਦੀ ਘੁੱਟ ਭਰਦਾ ਹੋਇਆ ਬੋਲਿਆ, ਚਾਹ ਤਾਂ ਸਾਡੀ ਪੋਤ ਨੂੰਹ ਨੇ ਭਾਬੀ ਪ੍ਰਤਾਪਕੁਰ ਵਾਲੀ ਬਣਾਈ ਆ। ਪਿਆਲਾ ਪੱਕਾ ਭਾਬੀ ਨੇ ਦਿੱਤਾ ਹੋਣਾ ਸਾਡੀ ਪੋਤ ਨੂੰਹ ਨੂੰ। ਤੇ ਉਹ ਖਿੜਖਿੜਾ ਕੇ ਹੱਸ ਪਿਆ। ਯਾਦ ਆ ਬਾਈ, ਭਾਬੀ ਵੀ ਏਦਾਂ ਹੀ ਚਾਹ ਲਿਆਉਂਦੀ ਹੁੰਦੀ ਸੀ। ਉਦੋਂ ਆਹ ਚਾਹ ਨੂੰ ਤੱਤੀ ਰੱਖਣ ਵਾਲੀਆਂ ਬੋਤਲਾਂ ਜਿਹੀਆਂ ਨਹੀਂ ਹੁੰਦੀਆਂ ਸਨ। ਆਹ ਬਿਸਕੁਟਾਂ ਜਿਹਾਂ ਨੂੰ ਕੌਣ ਜਾਣਦਾ ਸੀ ਉਦੋਂ ਭਲਾ। ਉਦੋਂ ਭਾਬੀ ਨੇ ਪਿੱਤਲ ਦਾ ਡੋਲੂ ਭਰ ਲਿਆਉਣਾ ਤੇ ਨਾਲ ਹੀ ਪਿੰਨੀਆਂ ਲਿਆਉਣੀਆਂ। ਬਾਈ, ਭਾਬੀ ਦੀਆਂ ਗੱਲਾਂ ਵੀ ਗੱਲਾਂ ਹੀ ਰਹਿ ਗਈਆਂ। ਉਹਦੇ ਭੋਗ 'ਤੇ ਅੱਪੜ ਵੀ ਨਾ ਹੋਇਆ ਤੇ ਨਾ ਵਿਚਾਰੀ ਨੂੰ ਦਾਗ ਲਵਾਉਣ ਆ ਹੋਇਆ। ਦੋਵੇਂ ਕਿਸੇ ਡੂੰਘੇ ਗਮ ਦੇ ਸਮੁੰਦਰ ਵਿੱਚ ਡੁੱਬ ਗਏ। ਫਿਰ ਗੁਰਜੰਟ ਸਿਉਂ ਗੱਲ ਬਦਲਦਾ ਬੋਲਿਆ, ਬਾਈ, ਯਾਦ ਆ ਜਦੋਂ ਤੇਰੀ ਜੰਨ ਗਏ ਸੀ, ਆਪਣਾ ਨਿੱਕਾ ਹਾਕਮ ਤੇਰਾ ਸਰਵਾਲਾ ਸੀ, ਬੜੀ ਰੌਣਕ ਲੱਗੀ ਸੀ। ਉਦੋਂ ਪਾਕਿਸਤਾਨ ਨਾਲ ਜੰਗ ਲੱਗੀ ਹੋਈ ਸੀ। ਜੰਨ ਨੂੰ ਹੋ ਗਿਆ ਕੁਵੇਲਾ ਤੇ ਸਾਰੇ ਕਹਿਣ ਕੋਈ ਦੀਵਾ ਬੱਤੀ ਬਾਲਿਆ ਤਾਂ ਪਾਕਿਸਤਾਨ ਵਾਲੇ ਬੰਬ ਸੁੱਟ ਦੇਣਗੇ, ਤੇ ਹਾਕਮ ਹਨੇਰੇ ਵਿੱਚ ਖਾਲ ਵਿੱਚ ਜਾ ਡਿੱਗਿਆ ਸੀ। ਦੋਨੇ ਹੱਸ ਪਏ। ਪੰਜਾਬੀਆਂ ਦਾ ਸੁਭਾਅ ਹੀ ਐਸਾ ਹੈ, ਇਹ ਦੁੱਖ ਵਿੱਚੋਂ ਮੁਸਕਰਾਉਣ ਦੀ ਵਜ੍ਹਾ ਲੱਭ ਹੀ ਲੈਂਦੇ ਆ। ਯਾਦ ਆ ਬਾਈ, ਜਦੋਂ ਭਾਬੀ ਦੀਆਂ ਭੈਣਾਂ ਨੇ ਮੰਜੇ 'ਤੇ ਕਾਨੇ ਧਰ ਕੇ ਉੱਤੇ ਚਾਦਰ ਵਿਛਾਤੀ ਸੀ, ਮੈਂ ਬੈਠਣ ਲੱਗਾ, ਧੜੰਮ ਕਰਕੇ ਡਿੱਗਿਆ ਸੀ।
ਅਰਜਨ ਦੀਆਂ ਅੱਖਾਂ ਅੱਗੇ ਇੱਕ ਵਾਰ ਫੇਰ ਸਾਰਾ ਸੀਨ ਕਿਸੇ ਫਿਲਮ ਵਾਂਗ ਘੁੰਮ ਗਿਆ ਸੀ। ਉਦੋਂ ਨਸੀਰਾਂ ਨੂੰ ਮਰਿਆਂ ਹਾਲੇ 6 ਕੁ ਮਹੀਨੇ ਹੀ ਹੋਏ ਸਨ ਜਦੋਂ ਅਰਜਨ ਦਾ ਵਿਆਹ ਹੋਇਆ ਸੀ। ਹਾਂ ਸੱਚ, ਜਦੋਂ ਆਪਾਂ ਦਲਜੀਤ ਦੀ ਪਹਿਲੀ ਲੋਹੜੀ ਪਾਈ ਸੀ, ਮੈਨੂੰ ਲੱਗਦਾ ਵਿਆਹ ਜਿਹਾ ਇਕੱਠ ਹੋਇਆ ਹੋਣਾ ਉਦੋਂ, ਕਿੰਨੀਆਂ ਰੌਣਕਾਂ ਲੱਗੀਆਂ ਸੀ। ਦਲਜੀਤ ਦਾ ਨਾਂ ਲੈਂਦਿਆਂ ਹੀ ਅਰਜਨ ਦੀਆਂ ਅੱਖਾਂ ਅੱਗੇ ਦਲਜੀਤ ਅਤੇ ਕੁਲਜੀਤ ਦੀਆਂ ਲਾਸ਼ਾਂ ਆ ਗਈਆਂ। ਉਹਦੀਆਂ ਅੱਖਾਂ ਅੱਗੇ ਇੱਕਦਮ ਹਨੇਰ ਛਾ ਗਿਆ, ਜਿਵੇਂ ਕਾਲੇ ਬੋਲੀ ਹਨੇਰੀ ਨੇ ਸੂਰਜ ਨੂੰ ਢੱਕ ਲਿਆ ਹੋਵੇ ਤੇ ਹੱਥ ਨੂੰ ਹੱਥ ਨਾ ਦਿਸਦਾ ਹੋਵੇ ਤੇ ਅਰਜਨ ਉਸ ਹਨੇਰੀ ਵਿੱਚ ਕਿਧਰੇ ਗੁਆਚ ਗਿਆ ਹੋਵੇ, ਉਹਨੂੰ ਆਪਣਾ ਘਰ ਨਾ ਲੱਭ ਰਿਹਾ ਹੋਵੇ। ਉਸ ਹਨੇਰੀ ਵਿੱਚ ਉਹ ਕਦੇ ਆਪਣੀ ਬੇਬੇ ਬਚਨ ਕੌਰ ਨੂੰ ਲੱਭ ਰਿਹਾ ਹੋਵੇ, ਕਦੇ ਨਸੀਰਾਂ ਨੂੰ ਗੁੱਡੀ ਗੁੱਡੀ ਆਖ ਆਵਾਜ਼ਾਂ ਮਾਰ ਰਿਹਾ ਹੋਵੇ। ਕਰੀਰਾਂ ਵਿੱਚ ਟੰਗੀ ਨਸੀਰਾਂ ਦੀ ਚੁੰਨੀ ਨੂੰ ਹੱਥ ਪਾਉਣ ਲੱਗਾ ਹੋਵੇ ਤੇ ਵਾ ਵਰੋਲੇ ਉਹਨੂੰ ਉਡਾ ਕੇ ਅਸਮਾਨ ਦੀ ਹਿੱਕ ਨੂੰ ਚੜ੍ਹ ਗਏ ਹੋਣ। ਕਦੇ ਆਪਣੇ ਪੁੱਤ ਦਲਜੀਤ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਦੂਰੋਂ ਕਿਸੇ ਰੋਹੀ ਦੇ ਵਿੱਚ ਉਸ ਦੀ ਨੂੰਹ ਕੁਲਜੀਤ ਦੀਆਂ ਆਵਾਜ਼ਾਂ ਆ ਰਹੀਆਂ ਹੋਣ, ਬਾਪੂ ਜੀ, ਬਾਪੂ ਜੀ। ਉਹਨੂੰ ਸਮਝ ਨਾ ਲੱਗ ਰਹੀ ਹੋਵੇ ਕਿ ਉਹ ਕਿੱਧਰ ਨੂੰ ਜਾਵੇ। ਕਿੰਨੇ ਚਾਵਾਂ ਨਾਲ ਉਹਨੇ ਤੇ ਉਹਦੀ ਜੀਵਨ ਸਾਥਣ ਪ੍ਰਤਾਪ ਕੌਰ ਨੇ ਦਲਜੀਤ ਦਾ ਵਿਆਹ ਕੀਤਾ ਸੀ। ਜਦੋਂ ਪਰੀਆਂ ਵਰਗੀ ਕੁਲਜੀਤ ਤੋਂ ਪ੍ਰਤਾਪ ਕੌਰ ਨੇ ਦੋਸੜਾ ਲੈ ਪਾਣੀ ਵਾਰਿਆ ਸੀ, ਸਾਰੇ ਪਿੰਡ ਨੇ ਖੜ੍ਹ-ਖੜ੍ਹਾ ਵੇਖਿਆ ਸੀ। ਉੱਚੀ ਲੰਬੀ, ਭਰਵਾਂ ਸਰੀਰ। ਭਾਵੇਂ ਕੁਲਜੀਤ ਹਿੱਕ ਤੱਕ ਘੁੰਡ ਕੱਢਿਆ ਹੋਇਆ ਸੀ, ਪਰ ਕੋਲ ਖੜ੍ਹੀਆਂ ਕੁੜੀਆਂ ਬੁੜ੍ਹੀਆਂ ਉਹਦੇ ਕਲੀਰੇ ਬੰਨ੍ਹੇ ਗੁੱਟਾਂ ਤੇ ਮਹਿੰਦੀ ਲੱਗੇ ਗੋਰੇ ਹੱਥਾਂ ਤੋਂ ਉਸਦੇ ਹੁਸਨ ਦਾ ਅੰਦਾਜ਼ਾ ਲਗਾ ਰਹੀਆਂ ਸਨ। ਜਦੋਂ ਅਗਲੇ ਦਿਨ ਕੁਲਜੀਤ ਨੇ ਆ ਕੇ ਅਰਜਨ ਸਿੰਘ ਦੇ ਪੈਰੀਂ ਹੱਥ ਲਾਏ ਸਨ, ਜਦ ਉਸ ਦੀਆਂ ਵੰਗਾਂ ਛਣਕੀਆਂ ਸਨ ਤਾਂ ਅਰਜਨ ਨੂੰ ਲੱਗਿਆ ਸੀ ਜਿਵੇਂ ਘਰ ਨਸੀਰਾਂ ਮੁੜ ਆਈ ਹੋਵੇ। ਫਿਰ ਜਦ ਵਿਆਹ ਤੋਂ ਬਾਅਦ ਉਹਨੇ ਪਹਿਲੀ ਵਾਰ ਚੌਂਕੇ ਪੈਰ ਪਾਇਆ ਸੀ ਤਾਂ ਸਭ ਤੋਂ ਪਹਿਲਾਂ ਖੀਰ ਬਣਾਈ। ਉਹ ਦਲਜੀਤ ਅਤੇ ਪ੍ਰਤਾਪ ਨਾਲ ਖੇਤ ਬਣੀ ਨਸੀਰਾਂ ਦੀ ਮਟੀ 'ਤੇ ਮੱਥਾ ਟੇਕਣ ਆਈ ਸੀ। ਮਟੀ ਮੂਹਰੇ ਬਣੀ ਉੱਖਲੀ ਵਿੱਚ ਖੀਰ ਪਾ ਕੇ ਉਹ ਕਿੰਨਾ ਚਿਰ ਮਟੀ ਮੂਹਰੇ ਹੱਥ ਜੋੜ ਕੇ ਬੈਠੀ ਰਹੀ ਸੀ। ਅਰਜਨ ਸਿਉਂ ਪਰ੍ਹਾਂ ਕੋਲ ਹੀ ਪੱਠੇ ਵੱਢ ਰਿਹਾ ਸੀ। ਦਲਜੀਤ ਨੇ ਆਵਾਜ਼ ਮਾਰੀ ਸੀ, "ਆ ਜਾ ਬਾਪੂ, ਖੀਰ ਖਾ ਲਾ, ਤੇਰੀ ਨੂੰਹ ਨੇ ਬਣਾਈ ਆ ਆਪਦੇ ਹੱਥੀਂ।" ਅਰਜਨ ਸਿਉਂ ਪੱਠਿਆਂ 'ਤੇ ਟੱਕ ਵਿੱਚ ਦਾਤੀ ਖਭੋ ਕੇ ਆਉਂਦਾ ਬੋਲਿਆ, "ਨਾ ਪੁੱਤ, ਨੂੰਹ ਨਹੀਂ ਮੇਰੀ, ਮੇਰੀ ਤਾਂ ਧੀ ਆ ਇਹ ਕਰਮਾਂ ਵਾਲੀ। ਇਹ ਤਾਂ ਮੇਰੀ ਗੁੱਡੀ ਆ ਜੋ ਰੱਬ ਨੇ ਮੈਨੂੰ ਦੁਬਾਰਾ ਦੇ ਦਿੱਤੀ ਆ। ਨਾਲੇ ਕੁਲਜੀਤ ਪੁੱਤ, ਧੀਆਂ ਕਦੇ ਪਿਓ ਕੋਲੋਂ ਘੁੰਡ ਨਹੀਂ ਕੱਢਦੀਆਂ ਹੁੰਦੀਆਂ, ਤੂੰ ਮੇਰੇ ਕੋਲੋਂ ਆਹ ਘੁੰਡ ਨਾ ਕੱਢਿਆ ਕਰ।"
ਜਦੋਂ ਕੁਲਜੀਤ ਨੇ ਘੁੰਡ ਖਿਸਕਾ ਕੇ ਚੁੰਨੀ ਪਿੱਛੇ ਕੀਤੀ ਤਾਂ ਅਰਜਨ ਦੇ ਹੱਥੋਂ ਖੀਰ ਵਾਲੀ ਬਾਟੀ ਡਿੱਗਦੀ ਡਿੱਗਦੀ ਬਚੀ ਸੀ। ਉਹਦੇ ਸਾਹਮਣੇ ਜਾਣੋ ਫਿਰ ਨਸੀਰਾਂ ਬੈਠੀ ਸੀ। ਉਹੀ ਨੈਣ ਨਕਸ਼, ਗੋਰਾ ਰੰਗ, ਸ਼ਰਬਤੀ ਅੱਖਾਂ ਤੇ ਅੱਖਾਂ ਵਿੱਚ ਧਾਰੀ ਬੰਨ੍ਹ ਕੇ ਪਾਇਆ ਸੁਰਮਾ, ਗੋਰੀਆਂ ਗੱਲ੍ਹਾਂ ਤੇ ਭਾ ਮਾਰਦੀ ਲਾਲੀ, ਜਿਵੇਂ ਮੱਖਣ ਦੇ ਪੇੜੇ ਤੇ ਕਿਸੇ ਸੰਧੂਰ ਲਿਬੜੀ ਉਂਗਲ ਰੱਖ ਦਿੱਤੀ ਹੋਵੇ। ਸੱਜੀ ਗੱਲ੍ਹ ਤੇ ਰੱਬ ਨੇ ਨਜ਼ਰਾਂ ਤੋਂ ਬਚਾਉਣ ਲਈ ਬਖਸ਼ਿਆ ਕੁਦਰਤੀ ਕਾਲਾ ਤਿਲ, ਤਿੱਖਾ ਤਲਵਾਰ ਵਰਗਾ ਨੱਕ, ਪਤਲੇ ਗੁਲਾਬੀ ਬੁੱਲ੍ਹ ਤੇ ਚਿੱਟੇ ਮੋਤੀਆਂ ਵਰਗੇ ਦੰਦ, ਜਿਵੇਂ ਕਿਸੇ ਨੇ ਗੁਲਾਬ ਦੀਆਂ ਪੱਤੀਆਂ ਖਿਲਾਰ ਕੇ ਉੱਤੇ ਕੌਡੀਆਂ ਰੱਖ ਦਿੱਤੀਆਂ ਹੋਣ। ਇੱਕ ਵਾਰ ਫੇਰ ਨਸੀਰਾਂ ਉਹਦੇ ਘਰ ਦੀ ਦੇਹਲੀ ਅੰਦਰ ਆ ਗਈ ਸੀ। ਦਲਜੀਤ ਦਾ ਵਿਆਹ ਉਹਨਾਂ 19 ਸਾਲ ਦੀ ਉਮਰ ਵਿੱਚ ਹੀ ਕਰ ਦਿੱਤਾ ਸੀ, ਕਿਉਂਕਿ ਪ੍ਰਤਾਪ ਕੌਰ ਥੋੜ੍ਹੀ ਠੀਕ ਨਹੀਂ ਸੀ ਰਹਿੰਦੀ। ਵਕਤ ਸੋਹਣਾ ਬੀਤ ਰਿਹਾ ਸੀ। ਦਲਜੀਤ ਵੀ ਪੜ੍ਹਿਆ ਲਿਖਿਆ ਸੀ। ਜਦੋਂ ਚਿਣ ਚਿਣ ਪੱਗ ਬੰਨ੍ਹ ਕੇ ਕਿਤੇ ਜਾਣ ਦੇ ਲਈ ਕੁਲਜੀਤ ਨਾਲ ਬਾਹਰ ਨਿਕਲਦਾ, ਦੋਵੇਂ ਐਨੇ ਸੋਹਣੇ ਲੱਗਦੇ। ਪ੍ਰਤਾਪ ਕੌਰ ਮਿਰਚਾਂ ਵਾਰ ਚੁੱਲ੍ਹੇ ਵਿੱਚ ਸੁੱਟਦੀ। ਕੁਲਜੀਤ ਨੇ ਇੱਕ ਬਹੁਤ ਸੋਹਣੇ ਮੁੰਡੇ ਨੂੰ ਜਨਮ ਦਿੱਤਾ, ਗੋਲੂ ਮੋਲੂ ਜਿਹਾ, ਬਾਹਲਾ ਸੋਹਣਾ, ਆਪਣੀ ਮਾਂ ਕੁਲਜੀਤ ਕੌਰ ਵਰਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਨਾਮ ਰੱਖਣ ਲਈ ਅੱਖਰ ਕਢਵਾਇਆ ਗਿਆ, ਜੋ ਆਇਆ: ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਬਾਰ। ਬੱਬੇ ਅੱਖਰ ਤੇ ਉਸਦਾ ਨਾਮ ਬਲਬੀਰ ਸਿੰਘ ਰੱਖ ਦਿੱਤਾ ਗਿਆ। ਬਲਬੀਰ ਹਲੇ 3 ਕੁ ਸਾਲ ਦਾ ਹੀ ਸੀ। ਇੱਕ ਮਨਹੂਸ ਦਿਨ ਚੜ੍ਹਿਆ ਸੀ, 11 ਹਾੜ੍ਹ ਦਾ ਦਿਨ ਤੇ ਸਾਲ ਸੀ 1990, ਜਦੋਂ ਪੰਜਾਬ ਕਾਲੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਸੀ। ਪਰ ਉਹ ਇੱਕ ਦਿਨ ਹੀ ਅਰਜਨ ਸਿੰਘ ਦੀ ਪੂਰੀ ਜ਼ਿੰਦਗੀ ਕਾਲੀ ਕਰ ਗਿਆ ਸੀ। ਦਲਜੀਤ ਅਤੇ ਕੁਲਜੀਤ ਕਿਸੇ ਕੰਮ ਸ਼ਹਿਰ ਗਏ ਸੀ। ਬਲਬੀਰ ਨੂੰ ਥੋੜ੍ਹਾ ਬੁਖਾਰ ਹੋਣ ਕਰਕੇ ਅਰਜਨ ਤੇ ਪ੍ਰਤਾਪ ਕੌਰ ਕੋਲੇ ਛੱਡ ਗਏ ਸੀ। ਅਰਜਨ ਸਿਉਂ ਦੀਆਂ ਅੱਖਾਂ ਅੱਗੇ ਇੱਕ ਵਾਰ ਫਿਰ ਉਹ ਦਿਨ ਫਿਲਮ ਵਾਂਗ ਘੁੰਮ ਗਿਆ। ਅਰਜਨ ਸਿਉਂ ਵਿਹੜੇ ਵਿੱਚ ਲੱਗੇ ਤੂਤ ਥੱਲੇ ਮੰਜੇ ਦੀ ਪੈਂਦ ਕੱਸ ਰਿਹਾ ਸੀ। ਚੰਗਾ ਬਾਪੂ ਜੀ, ਚੱਲਦੇ ਆਂ। ਬਲਬੀਰ ਦਾ ਧਿਆਨ ਰੱਖਿਓ। ਦੁੱਧ ਮੈਂ ਨਿੱਪਲ ਵਿੱਚ ਪਾ ਕੇ ਰੱਖ ਦਿੱਤਾ, ਉਹ ਬੇਬੇ ਜੀ ਆਪੇ ਪਿਆ ਦੇਣਗੇ, ਕੁਲਜੀਤ ਕੌਰ ਮੱਥਾ ਟੇਕਦੀ ਹੋਈ ਬੋਲੀ ਸੀ। ਜਿਉਂਦੀ ਰਹਿ ਭਾਈ ਕੁਲਜੀਤੇ, ਗੁਰੂ ਮਹਾਰਾਜ ਤੇਰੀ ਵੱਡੀ ਉਮਰ ਕਰੇ, ਅਰਜਨ ਸਿਉਂ ਕੁਲਜੀਤ ਕੌਰ ਦੇ ਸਿਰ ਤੋਂ 4 ਉਂਗਲਾਂ ਉੱਚਾ ਹੱਥ ਰੱਖ ਕੇ ਅਸੀਸ ਦਿੰਦਾ ਬੋਲਿਆ ਸੀ। ਪਰ ਰੱਬ ਨੇ ਜਿਵੇਂ ਉਸ ਦੀ ਇਹ ਅਸੀਸ ਕਬੂਲ ਹੀ ਨਹੀਂ ਸੀ ਕੀਤੀ। ਸ਼ਾਮ ਜਿਹੇ ਨੂੰ ਕੁਲਜੀਤ ਅਤੇ ਦਲਜੀਤ ਦੀਆਂ ਲਾਸ਼ਾਂ ਘਰ ਆਈਆਂ ਸਨ। ਕਾਰ ਪੂਰੀ ਤਰ੍ਹਾਂ ਗੋਲੀਆਂ ਨਾਲ ਛਾਨਣੀ ਹੋਈ ਸੀ। ਅਸਲ ਦੇ ਵਿੱਚ ਦਲਜੀਤ ਥੋੜ੍ਹੇ ਕਾਮਰੇਡ ਖਿਆਲਾਂ ਦਾ ਸੀ। ਉਹ ਪਾਸ਼ ਦਾ ਫੈਨ ਸੀ। ਪਾਸ਼ ਨੂੰ ਵੀ ਤਾਂ ਇਸੇ ਤਰ੍ਹਾਂ ਮੋਟਰ 'ਤੇ ਨਹਾਉਂਦੇ ਵਕਤ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਸੀ।
ਐਦਾਂ ਹੀ ਜਦੋਂ ਦਲਜੀਤ ਅਤੇ ਕੁਲਜੀਤ ਗੱਡੀ ਵਾਪਸ ਪਿੰਡ ਆ ਰਹੀ ਸੀ, ਨਹਿਰ ਦੀ ਪਟੜੀ 'ਤੇ ਆ ਰਹੀ ਗੱਡੀ 'ਤੇ ਤਿੰਨ ਮੋਟਰਸਾਈਕਲ ਸਵਾਰਾਂ ਨੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਹੋ ਸਕਦਾ ਇਹ ਕੰਮ ਕਿਸੇ ਨੇ ਸ਼ਰੀਕੇ ਵਿੱਚੋਂ ਹੀ ਕਰਵਾਇਆ ਹੋਵੇ, ਕਿਉਂਕਿ ਅਗਰ ਦਲਜੀਤ, ਕੁਲਜੀਤ ਅਤੇ ਬਲਬੀਰ ਰਸਤੇ ਵਿੱਚੋਂ ਹਟਦੇ ਸੀ ਤਾਂ ਅਰਜਨ ਸਿਉਂ ਦੀ 20 ਕਿੱਲੇ ਜ਼ਮੀਨ ਉਹਨਾਂ ਹਿੱਸੇ ਹੀ ਆਉਂਦੀ ਸੀ। ਉਂਝ ਵੀ ਖਾੜਕੂਵਾਦ ਦੌਰਾਨ ਲੋਕਾਂ ਬਹੁਤ ਆਪਣੀਆਂ ਦੁਸ਼ਮਣੀਆਂ ਕੱਢੀਆਂ ਸਨ। ਕਿਸੇ ਨੇ ਆਪਣੇ ਭਰਾ ਨੂੰ ਖਾੜਕੂ ਕਹਿ ਮਰਵਾ ਦਿੱਤਾ ਸੀ ਤਾਂ ਕਿ ਉਸਦੇ ਹਿੱਸੇ ਦੀ ਜ਼ਮੀਨ ਸਾਂਭ ਸਕੇ। ਕਿਸੇ ਨੇ ਆਪਣੇ ਭਰਾ ਘਰ ਨਕਲੀ ਕੈਂਟਾਂ ਕੋਲੋਂ ਅਸਲਾ ਰਖਵਾ ਉਹਨਾਂ ਨੂੰ ਭਗੌੜਾ ਹੋਣ ਦੇ ਲਈ ਮਜਬੂਰ ਕਰ ਦਿੱਤਾ ਸੀ ਤਾਂ ਕਿ ਘਰ ਅਤੇ ਜ਼ਮੀਨ ਇਕੱਲਾ ਹੀ ਸਾਂਭ ਸਕੇ। ਕੁਲਜੀਤ ਅਤੇ ਦਲਜੀਤ ਦੀਆਂ ਲਾਸ਼ਾਂ ਪਛਾਣੀਆਂ ਵੀ ਨਹੀਂ ਜਾ ਰਹੀਆਂ ਸਨ। ਜਿਸ ਕੁਲਜੀਤ ਨੂੰ ਵੇਖ ਚੰਦ ਵੀ ਫਿੱਕਾ ਲੱਗਣ ਲੱਗਦਾ ਸੀ, ਅੱਜ ਉਸ ਦਾ ਚਿਹਰਾ ਵੀ ਦੇਖਣ ਯੋਗ ਨਹੀਂ ਸੀ ਰਿਹਾ। ਇੱਕ ਸਾਈਡ 'ਤੇ ਬਸਟ ਵੱਜਣ ਕਰਕੇ ਪੂਰਾ ਜਬਾੜਾ ਉੱਡ ਗਿਆ ਸੀ। ਖੂਨ ਦੇ ਨਾਲ ਲੱਥ-ਪੱਥ ਲਾਸ਼ਾਂ ਵਿਹੜੇ ਵਿੱਚ ਪਈਆਂ ਸਨ। ਬਸ ਉਸ ਦਿਨ ਤੋਂ ਲੈ ਕੇ ਅੱਜ ਤੱਕ ਬਲਬੀਰ ਨੂੰ ਅਰਜਨ ਸਿਉਂ ਤੇ ਪ੍ਰਤਾਪ ਕੌਰ ਨੇ ਪਾਲਿਆ ਸੀ। ਬਲਬੀਰ ਦੇ ਵਿਆਹ ਤੇ ਮਾਂ ਵਾਲੇ ਸਾਰੇ ਕਾਰ ਵਿਹਾਰ ਪ੍ਰਤਾਪ ਕੌਰ ਨੇ ਮਾਂ ਬਣ ਕੇ ਆਪ ਕੀਤੇ ਸਨ। 2 ਕੁ ਸਾਲ ਪਹਿਲਾਂ ਉਹ ਕਰਮਾਂ ਵਾਲੀ ਵੀ ਰੱਬ ਘਰ ਤੁਰ ਗਈ ਸੀ, ਅਰਜਨ ਨੂੰ ਬਲਬੀਰ ਦੇ ਸਹਾਰੇ ਛੱਡ ਕੇ। ਅੱਜ ਉਹੀ ਬਲਬੀਰ ਕਹਿ ਰਿਹਾ ਸੀ, ਬੁੜ੍ਹੇ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ, ਇੱਕ ਮਟੀ ਦੇ ਨਾਲ ਗੱਲਾਂ ਕਰਦਾ ਰਹਿੰਦਾ ਜਿਵੇਂ ਇਹਦੇ ਨਾਲ ਬੋਲਦੀ ਹੋਵੇ। ਬਾਈ, ਓਏ ਬਾਈ, ਕਿੱਥੇ ਗਵਾਚ ਗਿਆ? ਗੁਰਜੰਟ ਸਿੰਘ ਨੇ ਅਰਜਨ ਸਿਉਂ ਨੂੰ ਬਾਂਹ ਤੋਂ ਫੜ ਕੇ ਹਲੂਣਿਆ। ਅਰਜਨ ਸਿਉਂ ਉੱਭੜ ਬਾਹੇ ਬੋਲਿਆ, ਹਾਂ, ਕਿਤੇ ਨਹੀਂ, ਕਿਤੇ ਨਹੀਂ। ਫੇਰ ਉਹਨੇ ਅੰਗੂਠੇ ਤੇ ਪਹਿਲੀ ਉਂਗਲ ਦੇ ਨਾਲ ਨੱਕ ਕੋਲੋਂ ਅੱਖਾਂ ਦੀਆਂ ਦੋਵੇਂ ਕੋਰਾਂ ਦੱਬ ਕੇ ਹੰਝੂ ਸਾਫ਼ ਕੀਤੇ। ਭਰੇ ਹੋਏ ਗਲੇ ਨੂੰ ਖੰਘੂਰਾ ਮਾਰ ਕੇ ਸਾਫ਼ ਕਰਦਾ ਬੋਲਿਆ, ਹੋਰ ਸੁਣਾ ਜੰਟਿਆ, ਘਰੇ ਕਿਵੇਂ ਆ ਸਾਰੇ? ਵਧੀਆ ਬਾਈ, ਸਾਰੇ ਚੜ੍ਹਦੀ ਕਲਾ ਵਿੱਚ ਆ, ਵਾਹਿਗੁਰੂ ਦੀ ਕਿਰਪਾ ਸਭ 'ਤੇ। ਗੁਰਜੰਟ ਖੈਰ ਸੁੱਖ ਦੱਸਦਾ ਬੋਲਿਆ। ਕਿੰਨੀ ਦੇਰ ਉਹ ਪੁਰਾਣੀਆਂ ਅਤੇ ਪਰਿਵਾਰ ਤੋਂ ਖੇਤੀਬਾੜੀ ਤੱਕ ਦੀਆਂ ਗੱਲਾਂ ਕਰਦੇ ਰਹੇ। ਕਦੇ ਉਦਾਸ ਹੋ ਜਾਂਦੇ, ਕਦੇ ਹੱਸ ਪੈਂਦੇ। ਫਿਰ ਗੁਰਜੰਟ ਉੱਠ ਖੜ੍ਹਾ ਹੁੰਦਾ ਹੋਇਆ ਬੋਲਿਆ, ਚੰਗਾ ਬਾਈ ਜੀ, ਫਿਰ ਮੈਂ ਚੱਲਦਾ ਹੁਣ, ਫੇਰ ਕਿਤੇ ਗੇੜਾ ਮਾਰੂੰਗਾ। ਤੂੰ ਵੀ ਆ ਜਾਈਂ ਕਦੇ, ਤੂੰ ਤਾਂ ਨਾਨਕਿਆਂ ਦਾ ਪਿੰਡ ਹੀ ਭੁੱਲ ਗਿਆ ਭੂਆ ਦੇ ਮਰਨ ਦੇ ਮਗਰੋਂ। ਇੰਨਾ ਆਖ ਗੁਰਜੰਟ ਖੇਤ ਦੀ ਵੱਟ ਪੈ ਕੇ ਕੱਚੇ ਪੈਹੇ ਚੜ੍ਹ ਗਿਆ। ਮਾਘ ਦੀ ਤਿੱਖੀ ਧੁੱਪ ਅਰਜਨ ਦੇ ਪਿੰਡੇ ਨੂੰ ਸੇਕਾ ਦੇ ਰਹੀ ਸੀ, ਪਰ ਉਸ ਦਾ ਅੰਦਰ ਕਿਸੇ ਪਾਲੇ ਨੇ ਮਾਰਿਆ ਹੋਇਆ ਸੀ। ਕਿਸੇ ਠੱਕੇ ਮਾਰੀ ਬੱਕਰੀ ਵਾਂਗ ਉਹਦੇ ਅੰਦਰ ਕੁਝ ਕੰਬ ਰਿਹਾ ਸੀ। ਹੁਣੇ-ਹੁਣੇ ਕੁਝ ਘੰਟਿਆਂ ਪਹਿਲਾਂ ਤਾਂ ਉਹ ਨਸੀਰਾ ਦੀ ਮਟੀ ਦੀਆਂ ਇੱਟਾਂ ਨਹਿਰ ਵਿੱਚ ਤਾਰ ਕੇ ਆਇਆ ਸੀ।
ਕਿਸੇ ਫੁੱਲਾਂ ਵਾਂਗ ਅੱਜ ਤੋਂ 27 ਸਾਲ ਪਹਿਲਾਂ ਇੱਦਾਂ ਹੀ ਕੀਰਤਪੁਰ ਸਾਹਿਬ ਉਹ ਦਲਜੀਤ ਅਤੇ ਕੁਲਜੀਤ ਦੇ ਫੁੱਲ ਤਾਰ ਕੇ ਆਇਆ ਸੀ। ਉਹ ਤਿੱਖੀ ਧੁੱਪ ਦੇ ਵਿੱਚ ਉੱਪਰ ਸਾਫਾ ਲੈ ਕੇ ਫਿਰ ਲੰਬਾ ਪੈ ਗਿਆ। ਉਹਦੇ ਕੰਨਾਂ ਦੇ ਵਿੱਚ ਗੁਰਜੰਟ ਦੇ ਕਹੇ ਬੋਲ ਗੂੰਜ ਰਹੇ ਸਨ, "ਬਾਈ, ਤੂੰ ਤਾਂ ਨਾਨਕਿਆਂ ਦਾ ਪਿੰਡ ਹੀ ਭੁੱਲ ਗਿਆ ਭੂਆ ਦੇ ਮਰਨ ਮਗਰੋਂ।" ਇਹ ਕੋਈ 56 ਸਾਲ ਪੁਰਾਣੀ ਗੱਲ ਸੀ, ਕੋਈ 1961-62 ਦੀ ਗੱਲ ਸੀ ਉਹ, ਪਰ ਅਰਜੁਨ ਦੇ ਚੇਤਿਆਂ ਵਿੱਚ ਹਾਲੇ ਵੀ ਡੂੰਘੇ ਅੱਖਰਾਂ ਵਾਂਗ ਉੱਕਰੀ ਹੋਈ ਸੀ, ਕਿਸੇ ਤਾਜ਼ੀ ਘਟਨਾ ਦੇ ਵਾਂਗ। ਉਹਦੇ ਦਿਮਾਗ ਵਿੱਚ ਵਾਰ-ਵਾਰ ਇਹ ਗੱਲ ਕਿਸੇ ਹਥੌੜੇ ਦੇ ਵਾਂਗ ਸੱਟਾਂ ਮਾਰ ਰਹੀ ਸੀ ਕਿ ਭੂਆ ਦੇ ਮਰਨ ਦੇ ਮਗਰੋਂ ਉਸਦੇ ਸਾਹਮਣੇ ਉਸਦੀ ਮਾਂ ਬਚਨ ਕੌਰ ਦਾ ਭਾਦੋਂ ਦੇ ਮਹੀਨੇ ਪਾਟੀ ਖੱਖੜੀ ਵਾਂਗ ਪਾਟਿਆ ਸਰੀਰ ਆ ਗਿਆ। ਉਹਦੀ ਰੂਹ ਕੰਬ ਗਈ, ਜਿਵੇਂ ਥਾਲ ਵਿੱਚ ਭਰਿਆ ਪਾਣੀ ਮਾਮੂਲੀ ਜਿਹੀ ਠੋਕਰ ਲੱਗਣ ਦੇ ਨਾਲ ਕੰਬ ਜਾਂਦਾ ਹੈ। ਉਹਦੇ ਬੁੱਢੇ ਪਿੰਡੇ 'ਤੇ ਚਿੱਟੇ ਵਾਲਾਂ 'ਤੇ ਲੂੰ ਕੰਡਾ ਖੜ੍ਹਾ ਹੋ ਗਿਆ। ਉਸ ਦੀ ਸੋਚ ਦੇ ਪਿੱਛੇ ਫੇਰ 56 ਸਾਲ ਪਿੱਛੇ ਉੱਡ ਗਏ। ਫੇਰ ਜ਼ਿੰਦਗੀ ਦੇ ਪਲ ਇੱਕ ਇੱਕ ਕਰਕੇ ਉਸ ਦੀਆਂ ਅੱਖਾਂ ਵਿੱਚ ਘੁੰਮਣ ਲੱਗੇ। ਉਹ ਫੇਰ ਆਪਣੇ ਪੁਰਾਣੇ ਘਰ ਦੇ ਵਿਹੜੇ ਵਿੱਚ ਜਾ ਖਲੋਤਾ। ਨਸੀਰਾਂ ਕੋਈ 14-15 ਸਾਲ ਦੀ ਹੋ ਗਈ ਸੀ ਤੇ ਅਰਜਨ ਸਿਉਂ ਕੋਈ 23-24 ਸਾਲ ਦਾ। ਜੇਠ ਹਾੜ ਦਾ ਮਹੀਨਾ ਸੀ, ਸ਼ਾਮ ਜਿਹੇ ਦਾ ਵਕਤ ਸੀ। ਮੂੰਹ ਜਿਹਾ ਹਨੇਰਾ ਹੋ ਗਿਆ। ਆਸਮਾਨ 'ਤੇ ਇੱਕ ਅੱਧੇ ਤਾਰੇ ਨੇ ਮੂੰਹ ਦਿਖਾ ਦਿੱਤਾ ਸੀ। ਨਸੀਰਾਂ ਚੁੱਲ੍ਹੇ 'ਤੇ ਬੈਠੀ ਰੋਟੀਆਂ ਬਣਾ ਰਹੀ ਸੀ। ਅਰਜਨ ਸਿਉਂ ਕਿਤੇ ਮੇਲੇ ਗਿਆ ਹੋਇਆ ਸੀ, ਉੱਥੇ ਛਿੰਝ ਸੀ, ਭਲਵਾਨਾਂ ਦੇ ਦੰਗਲ ਹੋਣੇ ਸੀ, ਹਾਲੇ ਤੱਕ ਮੁੜਿਆ ਨਹੀਂ ਸੀ। ਨਸੀਰਾਂ ਰੋਟੀ ਪਕਾਉਂਦੀ ਹੋਈ ਨਾਲ-ਨਾਲ ਕੰਧੋਲੀ ਦੀਆਂ ਮੋਰੀਆਂ ਵਿੱਚ ਦੀ ਆਪਣੇ ਵੀਰ ਦਾ ਰਾਹ ਦੇਖ ਰਹੀ ਸੀ। ਬਚਨ ਕੌਰ ਪਰ੍ਹਾਂ ਛਟੀਆਂ ਦੇ ਕੰਨੂ ਕੋਲੋਂ ਛਟੀਆਂ ਲੈਣ ਗਈ ਸੀ। ਨਾਲ ਹੀ ਪਰ੍ਹਾਂ ਉਹਨਾਂ ਦੇ ਵੇਲਾਂ ਲੱਗੀਆਂ ਹੋਈਆਂ ਸਨ, ਕੱਦੂਆਂ ਤੋਰੀਆਂ ਦੀਆਂ, ਤੇ ਕੋਲ ਹੀ ਹਰਾ ਕਚਾਰ ਪੂਤਨਾ ਖੜ੍ਹਾ ਸੀ। ਪੂਤਨੇ ਦੀ ਮਹਿਕ ਹਵਾ ਵਿੱਚ ਘੁਲ ਰਹੀ ਸੀ। ਇੱਕ ਮਿੱਠੀ ਮਿੱਠੀ ਜਿਹੀ ਸੁਗੰਧ ਆ ਰਹੀ ਸੀ। ਬਚਨ ਕੌਰ ਛਟੀਆਂ ਦਾ ਰੁੱਗ ਭਰ ਕੇ ਪਰ੍ਹਾਂ ਰੱਖ ਕੇ ਪੂਤਨਾ ਤੋੜਨ ਲੱਗ ਪਈ। ਕੰਧੋਲੀ 'ਤੇ ਪਏ ਦੀਵੇ ਦੀ ਹਲਕਾ ਹਲਕਾ ਚਾਨਣ ਪੈ ਰਿਹਾ ਸੀ। ਪੂਤਨਾ ਤੋੜਦੀ ਬਚਨ ਕੌਰ ਬੋਲ ਰਹੀ ਸੀ, "ਆ ਜਾਣ ਦੇ ਅੱਜ ਅਰਜਨ ਨੂੰ, ਮੈਂ ਖਿੱਚੂੰ ਉਹਦੇ ਕੰਨ। ਕੱਲ੍ਹ ਦਾ ਗਿਆ ਹੋਇਆ, ਘਰ ਦਾ ਭੋਰਾ ਫਿਕਰ ਨਹੀਂ।" ਅਚਾਨਕ ਉਸਦਾ ਪੈਰ ਕਿਸੇ ਕੂਲੀ ਚੀਜ਼ 'ਤੇ ਟਿਕਿਆ। ਇੱਕ ਜ਼ੋਰਦਾਰ ਚੀਕ ਮਾਰ ਕੇ ਬਚਨ ਕੌਰ ਉੱਥੇ ਹੀ ਬਹਿ ਗਈ। ਨਸੀਰਾਂ ਚੀਕ ਸੁਣ ਕੇ ਇੱਕਦਮ ਛਟੀਆਂ ਵੱਲ ਭੱਜੀ। ਪਰਾਂਤ ਦੀ ਇੱਕ ਕੰਨੀ 'ਤੇ ਉਹਦਾ ਪੈਰ ਟਿਕਿਆ। ਪਰਾਂਤ ਵਿਚਲਾ ਪਰੇਥਣ ਬੁੜ੍ਹਕ ਕੇ ਉਹਦੇ ਲੀੜਿਆਂ 'ਤੇ ਪੈ ਗਿਆ। ਤਵੇ 'ਤੇ ਪਾਈ ਰੋਟੀ ਤਵੇ 'ਤੇ ਹੀ ਰਹਿ ਗਈ। ਜਦ ਉਹਨੇ ਜਾ ਕੇ ਦੇਖਿਆ ਤਾਂ ਬਚਨ ਕੌਰ ਲੱਤ ਫੜ ਕੇ ਬੈਠੀ ਹੋਈ ਸੀ। ਸ਼ਾਇਦ ਕਿਸੇ ਜ਼ਹਿਰੀ ਸੱਪ ਨੇ ਉਸਦੀ ਪਿੰਜਣੀ 'ਤੇ ਡੰਗ ਮਾਰਿਆ ਸੀ। ਬਚਨ ਕੌਰ ਦੀ ਆਵਾਜ਼ ਵੀ ਨਹੀਂ ਸੀ ਨਿਕਲ ਰਹੀ।
ਨਸੀਰਾਂ ਉੱਚੀ ਉੱਚੀ ਚੀਕਾਂ ਮਾਰਨੀਆਂ ਚਾਹੁੰਦੀ ਸੀ, ਪਰ ਉਸਦੀ ਆਵਾਜ਼ ਵੀ ਨਹੀਂ ਸੀ ਨਿਕਲ ਰਹੀ। ਬੋਲਦੀ ਤਾਂ ਪਹਿਲਾਂ ਹੀ ਨਹੀਂ ਸੀ, ਪਰ ਹੁਣ ਤਾਂ ਅੰਦਰ ਦਰਦ ਦੇ ਨਾਲ ਭਰਿਆ ਹੋਇਆ ਸੀ ਤੇ ਕੱਪੜੇ ਸੁੱਕੇ ਆਟੇ ਨਾਲ। ਤਵੇ 'ਤੇ ਪਈ ਰੋਟੀ ਨੇ ਸੜ ਕੇ ਧੂੰਆਂ ਕਰ ਦਿੱਤਾ ਸੀ। ਨਸੀਰਾਂ ਗੁਆਂਢੀਆਂ ਦੇ ਘਰ ਵੱਲ ਭੱਜੀ ਗਈ। ਉਹ ਗੁਆਂਢ ਵਿੱਚੋਂ ਲੱਗਦੀ ਚਾਚੀ ਨੂੰ ਦੱਸਣਾ ਚਾਹ ਰਹੀ ਸੀ, ਪਰ ਰੋਟੀ ਟੁੱਕ ਵਿੱਚ ਰੁੱਝੀ ਚਾਚੀ ਦਾ ਉਸ ਵੱਲ ਧਿਆਨ ਹੀ ਨਹੀਂ ਸੀ। ਉਹ ਹਨੇਰੇ ਵਿੱਚ ਖੜ੍ਹੀ ਵੰਗਾਂ ਛਣਕਾ ਰਹੀ ਸੀ। ਉਹ ਡਰਦੀ ਚੌਂਤਰੇ 'ਤੇ ਨਹੀਂ ਸੀ ਚੜ੍ਹ ਰਹੀ, ਕਿਉਂਕਿ ਕਈ ਘਰ ਉਹਨੂੰ ਆਪਣੀ ਮਾਂ ਪਿਓ ਨੂੰ ਖਾ ਜਾਣ ਵਾਲੀ ਡੈਣ ਕਹਿੰਦੇ ਸਨ। ਇਸ ਲਈ ਉਹਨੂੰ ਚੇਤੇ ਨਹੀਂ ਸਨ ਚੜ੍ਹਨ, ਚੌਂਤੇ ਨਹੀਂ ਸਨ ਚੜ੍ਹਨ ਦਿੰਦੇ। ਨਸੀਰਾਂ ਰੋ ਰਹੀ ਸੀ। ਉਹਦੀਆਂ ਚੀਕਾਂ ਵੀ ਹਲਕੀਆਂ ਹਲਕੀਆਂ ਹੀ ਬੁੱਲ੍ਹਾਂ ਤੱਕ ਅੱਪੜ ਰਹੀਆਂ ਸਨ, ਜਿਵੇਂ ਕੋਈ ਗਲਾ ਬੈਠੇ ਵਾਲਾ ਬੋਲਦਾ ਹੋਵੇ। ਉਹਨੇ ਜ਼ੋਰ-ਜ਼ੋਰ ਦੀ ਵੰਗਾਂ ਛਣਕਾਈਆਂ, ਇੰਨੇ ਜ਼ੋਰ ਦੀ ਕਿ ਇੱਕ ਵੰਗ ਟੁੱਟ ਕੇ ਉਸਦੀ ਵੀਣੀ ਵਿੱਚ ਖੁੱਭ ਗਈ, ਪਰ ਉਸ ਨੂੰ ਦਰਦ ਨਾ ਹੋਇਆ। ਖੁੱਭੀ ਵੰਗ ਨਾਲ ਲਹੂ ਦੇ ਤੁਪਕੇ ਜ਼ਮੀਨ 'ਤੇ ਆਣ ਡਿੱਗੇ। ਜਦੋਂ ਗੁਆਂਢ ਵਿੱਚ ਲੱਗਦੀ ਨੇ ਚਾਚੀ ਦਾ ਧਿਆਨ ਪਿਆ, ਉਹ ਬੋਲੀ, ਕੀ ਹੋਇਆ ਨਸੀਰਾਂ, ਐਸ ਵੇਲੇ ਸੁੱਖ ਤਾਂ ਹੈ? ਨਸੀਰਾਂ ਰੋਂਦੀ ਹੋਈ ਗੁਆਂਢ ਵਿੱਚੋਂ ਲੱਗਦੀ ਚਾਚੀ ਦਾ ਹੱਥ ਫੜ ਉਹਨੂੰ ਆਪਣੇ ਘਰ ਖਿੱਚ ਲਿਆਈ। ਬਚਨ ਕੌਰ ਪੁਦੀਨੇ ਦੀ ਕਿਆਰੀ ਵਿੱਚ ਡਿੱਗੀ ਹੋਈ ਸੀ। ਉਹਦੇ ਮੂੰਹ ਵਿੱਚੋਂ ਝੱਗ ਨਿਕਲੀ ਹੋਈ ਸੀ। ਉਸ ਗੁਆਂਢਣ ਦੇ ਰੌਲਾ ਪਾਉਣ 'ਤੇ ਆਂਢ ਗੁਆਂਢ ਇਕੱਠਾ ਹੋ ਗਿਆ। ਸਭ ਨੇ ਰਲ ਮਿਲ ਕੇ ਬਚਨ ਕੌਰ ਨੂੰ ਮੰਜੇ ਉੱਤੇ ਪਾ ਦਿੱਤਾ। ਕਿਸੇ ਨੇ ਤਵੇ 'ਤੇ ਸੜਦੀ ਹੋਈ ਰੋਟੀ ਚੱਕ ਕੇ ਚੌਂਤਰੇ ਦਾ ਧੂੰਆਂ ਬੰਦ ਕਰ ਦਿੱਤਾ। ਨਸੀਰਾਂ ਬਚਨ ਕੌਰ ਦੇ ਸਿਰਹਾਣੇ ਬੈਠੀ ਰੋ ਰਹੀ ਸੀ। ਇੱਕ ਮੁੰਡਾ ਮੋਟਰਸਾਈਕਲ ਚੱਕ ਜ਼ਹਿਰ ਚੂਸਣ ਵਾਲੇ ਜੋਗੀ ਨੂੰ ਲੈਣ ਚਲਾ ਗਿਆ, ਪਰ ਪਲਾਂ ਵਿੱਚ ਹੀ ਬਚਨ ਕੌਰ ਦਾ ਸਰੀਰ ਪਾਟਣਾ ਸ਼ੁਰੂ ਹੋ ਗਿਆ, ਜਿਵੇਂ ਭਾਦੋਂ ਦੇ ਮਹੀਨੇ ਖੱਕੜੀ ਪਾਟ ਜਾਂਦੀ ਹੈ। ਜਦ ਅਰਜੁਨ ਘਰ ਅੰਦਰ ਵੜਿਆ ਤਾਂ ਉਹਨੇ ਦਰਵਾਜ਼ੇ ਵਿੱਚ ਕਾਫ਼ੀ ਇਕੱਠ ਹੋਇਆ ਵੇਖਿਆ ਸੀ। ਜਦੋਂ ਅਰਜੁਨ ਅੰਦਰ ਦਾਖ਼ਲ ਹੋਇਆ, ਨਸੀਰਾਂ ਭੱਜ ਕੇ ਅਰਜੁਨ ਦੇ ਗਲ ਚੰਬੜ ਗਈ। ਉਹਦਾ ਰੋਣਾ ਰੋਕਿਆਂ ਰੁਕ ਨਹੀਂ ਸੀ ਰਿਹਾ। ਅਰਜੁਨ ਪੱਥਰ ਦਾ ਬੁੱਤ ਬਣਿਆ ਵਿਹੜੇ ਵਿੱਚ ਖੜ੍ਹਾ ਸੀ। ਨਸੀਰਾਂ ਵਾਰ-ਵਾਰ ਅਰਜੁਨ ਦਾ ਕੁੜਤਾ ਖਿੱਚ ਰਹੀ ਸੀ ਤੇ ਮੰਜੇ 'ਤੇ ਪਈ ਬਚਨ ਕੌਰ ਵੱਲ ਹੱਥ ਕਰ ਕਹਿ ਰਹੀ ਸੀ, ਆਈ ਇੱਥੇ ਫੇਰ ਰੋਣਾ ਸ਼ੁਰੂ ਕਰ ਦਿੰਦੀ ਸੀ। ਅਰਜੁਨ ਦੀ ਜਾਣੋ ਦੁਨੀਆ ਹੀ ਉੱਜੜ ਗਈ ਸੀ। ਮੰਜੇ 'ਤੇ ਉਹਦੀ ਮਾਂ ਬਚਨ ਕੌਰ ਦਾ ਜ਼ਹਿਰ ਨਾਲ ਪਾਟਿਆ ਸਰੀਰ ਪਿਆ ਹੋਇਆ ਸੀ, ਜਿਸ ਵਿੱਚੋਂ ਰੂਹ ਕਿਤੇ ਦੂਰ ਜਾ ਉੱਡ ਚੁੱਕੀ ਸੀ। ਉਹ ਖੁਦ ਰੋਂਦਾ ਹੋਇਆ ਨਸੀਰਾਂ ਨੂੰ ਹੌਸਲਾ ਦੇ ਰਿਹਾ ਸੀ, ਨਹੀਂ ਗੁੱਡੀ, ਰੋਣਾ ਨਹੀਂ, ਮੈਂ ਹੈਗਾ ਨਾ ਤੇਰਾ ਬਾਈ। ਇੰਨਾ ਕਹਿੰਦਿਆਂ ਕਹਿੰਦਿਆਂ ਅਰਜੁਨ ਦੀਆਂ ਧਾਹਾਂ ਨਿਕਲ ਗਈਆਂ। ਉਹ ਵਿਹੜੇ ਵਿੱਚ ਗੋਡਿਆਂ ਭਾਰ ਬਹਿ ਗਿਆ। ਨਸੀਰਾਂ ਨੇ ਉਹਦੇ ਗਲ ਨੂੰ ਬਾਹਾਂ ਹੋਰ ਕੱਸ ਲਈਆਂ। ਉੱਥੇ ਖੜ੍ਹੇ ਸਭ ਖਾਮੋਸ਼ ਹੋਏ ਰੋਂਦੇ ਭੈਣ ਭਰਾ ਨੂੰ ਦੇਖ ਰਹੇ ਸਨ। ਬੁੜੀਆਂ ਵਿੱਚੋਂ ਇੱਕ ਦੋ ਮਾਲਵੀ ਆਵਾਜ਼ ਵਿੱਚ ਇਹ ਆਵਾਜ਼ਾਂ ਵੀ ਨਿਕਲੀਆਂ ਸਨ, ਭਾਈ ਇਹ ਤਾਂ ਹੈ ਹੀ ਕੜਮੀ।
ਪਹਿਲਾਂ ਜੰਮਦੀ ਕਰੀਮੂ ਨੂੰ ਖਾ ਗਈ, ਫਿਰ ਫਾਤਮਾ ਨੂੰ, ਤੇ ਵਿਚਾਰੀ ਬਚਨੋ ਨੇ ਕੀ ਵਿਗਾੜਿਆ ਸੀ ਇਹਦਾ ਭਲਾ? ਚੰਦਰੀ ਨੇ ਉਹਨੂੰ ਵੀ ਨਾ ਬਖਸ਼ਿਆ। ਇਹ ਡੈਣ ਤਾਂ ਇਹਨਾਂ ਦਾ ਘਰ ਵਿਹਲਾ ਕਰਕੇ ਛੱਡੂ। ਨਸੀਰਾਂ ਬੇਸ਼ੱਕ ਬੋਲਦੀ ਨਹੀਂ ਸੀ, ਪਰ ਸੁਣ ਤਾਂ ਸਕਦੀ ਸੀ। ਬੁੜ੍ਹੀਆਂ ਦੀਆਂ ਆਵਾਜ਼ਾਂ ਉਹਦਾ ਕਾਲਜਾ ਚੀਰ ਗਈਆਂ, ਜਿਵੇਂ ਕਿਸੇ ਨੇ ਆਰੀ ਦੇ ਨਾਲ ਉਹਦੇ ਦਿਲ ਨੂੰ ਪੱਛ ਲਾ ਦਿੱਤੇ ਹੋਣ। ਉਹ ਰੋਂਦੀ ਰੋਂਦੀ ਅੰਦਰ ਭੱਜ ਗਈ, ਜਾ ਕੇ ਬਚਨ ਕੌਰ ਦੇ ਸੰਦੂਕ ਖੋਲੇ ਬੈਠ ਗਈ। ਰੋ ਰੋ ਉਸਦਾ ਕਮੀਜ਼ ਭਿੱਜ ਗਿਆ। ਉਹਨੇ ਉਸ ਦਿਨ ਬਹੁਤ ਗੁੱਸਾ ਕੀਤਾ ਸੀ, ਜਿਹੜਾ ਰੱਬ 'ਤੇ ਕੱਢਿਆ ਕਿ ਰੱਬਾ, ਮੇਰਾ ਜੀਅ ਕਰਦਾ ਸੀ ਮੇਰੇ ਪਿਓ ਦਾ ਮੂੰਹ ਵੇਖਣਾ ਨਸੀਬ ਨਾ ਹੋਵੇ। ਮੇਰਾ ਜੀਅ ਕਰਦਾ ਸੀ ਕਿ ਮੇਰੀ ਮਾਂ ਮੈਨੂੰ ਕਿਸੇ ਹੋਰ ਦੀ ਝੋਲੀ ਪਾ ਜਾਵੇ। ਮੇਰਾ ਜੀਅ ਕਰਦਾ ਸੀ ਕਿ ਮੇਰੀ ਮਾਂ ਤੋਂ ਪਿਆਰੀ ਬੇਬੇ ਮੈਨੂੰ ਛੱਡ ਜਾਵੇ। ਰੱਬਾ, ਜੇ ਮੈਂ ਇੰਨੀ ਹੀ ਕੜਮੀ ਆਂ, ਤੂੰ ਮੈਨੂੰ ਕਿਉਂ ਨਹੀਂ ਚੱਕ ਲੈਂਦਾ? ਤੂੰ ਮੈਨੂੰ ਹੀ ਕਿਉਂ ਨਹੀਂ ਚੱਕ ਲੈਂਦਾ? ਸਭ ਦੀ ਰੋਂਦਿਆਂ ਕੁਰਲਾਉਂਦਿਆਂ ਏਦਾਂ ਹੀ ਰਾਤ ਬੀਤ ਗਈ। ਅਗਲੇ ਦਿਨ ਗੁਰਜੰਟ ਸਿਉਂ ਦਾ ਪਿਓ ਮੇਹਰ ਸਿਉਂ ਤੇ ਬਸੰਤ ਕੌਰ, ਮਤਲਬ ਅਰਜੁਨ ਦਾ ਮਾਮਾ ਮਾਮੀ, ਕੱਫਣ ਲੈ ਕੇ ਆ ਗਏ। ਬਚਨ ਕੌਰ ਨੂੰ ਦਾਗ ਲਾ ਦਿੱਤਾ ਗਿਆ। ਕੱਲੀ ਬਚਨ ਕੌਰ ਨੂੰ ਹੀ ਨਹੀਂ ਸੀ ਮਰੀ, ਨਾਲ ਉਹਦੇ ਮਰ ਗਏ ਸਨ ਅਰਜੁਨ ਦੇ ਪਹਿਲਵਾਨ ਬਣਨ ਦੇ ਸੁਪਨੇ। ਨਾਲ ਹੀ ਮਰ ਗਿਆ ਸੀ ਨਸੀਰਾਂ ਦਾ ਲਾਡ ਤੇ ਮੋਹ। ਹੁਣ ਘਰ ਦਾ ਸਾਰਾ ਕੰਮ ਨਸੀਰਾਂ ਕਰਦੀ ਤੇ ਖੇਤ ਦਾ ਅਰਜੁਨ ਤੇ ਮੰਗਲ। ਮੰਗਲ ਕਦੇ ਦਿਲ ਹੁੰਦਾ ਖੇਤ ਗੇੜਾ ਮਾਰ ਆਉਂਦਾ, ਨਹੀਂ ਵਿਹੜੇ ਵਿੱਚ ਹੀ ਪਿਆ ਰਹਿੰਦਾ ਸੀ ਸਾਰਾ ਦਿਨ। ਹੁਣ ਉਹ ਘਰ ਹੀ ਰਹਿੰਦਾ ਸੀ। ਬਚਨ ਕੌਰ ਤੋਂ ਡਰਦਾ ਸੀ, ਪਰ ਉਹ ਤਾਂ ਦੁਨੀਆ ਤੋਂ ਜਾ ਚੁੱਕੀ ਸੀ। ਜ਼ਮੀਨ ਵਿੱਚੋਂ ਅੱਧ ਦਾ ਮਾਲਕ ਸੀ ਮੰਗਲ ਸਿਉਂ। ਜਦ ਦਿਲ ਕਰਦਾ ਆੜ੍ਹਤੀਏ ਤੋਂ ਪੈਸੇ ਫੜ ਲਿਆਉਂਦਾ, ਸਵੇਰੇ ਹੀ ਡੋਡੇ ਪੀ ਕੇ ਪਿਆ ਰਹਿੰਦਾ। ਏਦਾਂ ਹੀ ਦਿਨ ਬੀਤੇ ਤੇ ਕਰਦਿਆਂ ਕਰਾਉਂਦਿਆਂ ਇੱਕ ਮਹੀਨਾ ਬੀਤ ਗਿਆ। ਇੱਕ ਦਿਨ ਅਰਜਨ ਖੇਤ ਗਿਆ ਹੋਇਆ ਸੀ। ਨਸੀਰਾਂ ਨਲਕੇ 'ਤੇ ਬੈਠੀ ਕੱਪੜੇ ਧੋ ਰਹੀ ਸੀ। ਉਹਨੇ ਚੁੰਨੀ ਲਾਹ ਕੇ ਪਾਸੇ ਰੱਖੀ ਹੋਈ ਸੀ। ਮੰਜੇ 'ਤੇ ਪਿਆ ਮੰਗਲ ਕਿੰਨਾ ਹੀ ਚਿਰ ਨਸੀਰਾਂ ਵੱਲ ਦੇਖਦਾ ਰਿਹਾ। ਨਸੀਰਾਂ 14ਵਾਂ ਪਾਰ ਕਰਕੇ ਜਵਾਨੀ ਵਿੱਚ ਪੈਰ ਧਰ ਚੁੱਕੀ ਸੀ। ਉੱਦਾਂ ਵੀ ਮੰਗਲ ਦਾ ਉਹਦੇ ਨਾਲ ਭਲਾ ਕੀ ਰਿਸ਼ਤਾ ਸੀ? ਜਦ ਨਸੀਰਾਂ ਕਿਸੇ ਕੰਮ ਸਵਾਤ ਵਿੱਚ ਅੰਦਰ ਗਈ ਤਾਂ ਮੰਗਲ ਮਗਰ ਹੀ ਅੰਦਰ ਚਲਿਆ ਗਿਆ। ਉਹਨੇ ਪਿੱਛੋਂ ਜਾ ਕੇ ਨਸੀਰਾਂ ਦੁਆਲੇ ਬਾਹਾਂ ਦਾ ਕਲਾਵਾ ਭਰ ਲਿਆ। ਨਸੀਰਾਂ ਖੁਦ ਨੂੰ ਛੁਡਾ ਕੇ ਬਾਹਰ ਭੱਜ ਆਈ। ਮੰਗਲ ਵੀ ਹਾਰੇ ਹੋਏ ਜੁਆਰੀ ਵਾਂਗ ਨਸੀਰਾਂ ਨੂੰ ਘੂਰਦਾ ਹੋਇਆ ਘਰੋਂ ਬਾਹਰ ਨਿਕਲ ਗਿਆ। ਨਸੀਰਾਂ ਦੇ ਹੰਝੂ ਗੱਲ੍ਹਾਂ ਉੱਤੋਂ ਦੀ ਵਗ ਤੁਰੇ। ਉਹਨੇ ਸੋਚਿਆ, ਅਰਜਨ ਵੀਰ ਨੂੰ ਸਾਰੀ ਗੱਲ ਦੱਸੂੰਗੀ। ਪਰ ਦੂਜੇ ਹੀ ਪਲ ਸੋਚਿਆ, ਜੇ ਉਸ ਦੀ ਖਾਤਰ ਅਰਜੁਨ ਤੇ ਮੰਗਲ ਅਰਜੁਨ ਨੇ ਮੰਗਲ 'ਤੇ ਹੱਥ ਚੁੱਕ ਦਿੱਤਾ, ਚਾਚੇ ਭਤੀਜੇ ਵਿੱਚ ਦੁਸ਼ਮਣੀ ਪੈ ਗਈ ਤਾਂ ਲੋਕਾਂ ਨੇ ਤਾਂ ਮੈਨੂੰ ਜਿਉਂਦੇ ਜੀ ਮਿਹਣੇ ਦੇ ਦੇ ਕੇ ਮਾਰ ਦੇਣਾ। ਉਹ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਕੜਮੀ ਆ। ਇੱਕ ਉਹਦਾ ਦਿਲ ਕੀਤਾ ਵਿਹੜੇ ਵਿਚਲੀ ਨਿੰਮ ਦੇ ਨਾਲ ਚੁੰਨੀ ਬੰਨ੍ਹ ਕੇ ਲਮਕ ਜਾਵਾਂ ਤੇ ਆਪਣੇ ਆਪ ਨੂੰ ਖ਼ਤਮ ਕਰ ਲਵਾਂ। ਪਰ ਫਿਰ ਖ਼ਿਆਲ ਆਇਆ ਕਿ ਫੇਰ ਅਰਜੁਨ ਨੂੰ ਕੌਣ ਸੰਭਾਲੂ, ਉਹ ਤਾਂ ਚੁੱਲ੍ਹਾ ਚੌਂਕਾ ਕਰਨਾ ਵੀ ਨਹੀਂ ਜਾਣਦਾ ਵਿਚਾਰਾ। ਨਸੀਰਾਂ ਨੇ ਰੋ-ਰੋ ਸਾਰਾ ਗਮ ਹੰਝੂਆਂ ਵਿੱਚ ਹੀ ਰੋੜ੍ਹ ਦਿੱਤਾ। ਰੋ-ਰੋ ਕੇ ਮਨ ਹਲਕਾ ਕਰ ਲਿਆ, ਸਾਰੇ ਗਿਲੇ ਸ਼ਿਕਵੇ ਹੰਝੂਆਂ ਵਿੱਚ ਹੀ ਬਹਾ ਦਿੱਤੇ। ਸ਼ਾਮ ਨੂੰ ਜਦੋਂ ਅਰਜਨ ਥੱਕਿਆ ਹਾਰਿਆ ਘਰ ਆਇਆ ਤਾਂ ਨਸੀਰਾਂ ਨੇ ਉਸ ਦੇ ਕੋਲ ਕੋਈ ਗੱਲ ਨਾ ਕੀਤੀ। ਬਸ ਵੰਗਾਂ ਛਣਕਾ ਕੇ ਇੰਨਾ ਜ਼ਰੂਰ ਸਮਝਾ ਦਿੱਤਾ ਤੇ ਕੱਲ੍ਹ ਨੂੰ ਮੈਂ ਖੇਤ ਮੇਰੇ ਵੀਰ ਦੀ ਰੋਟੀ ਲੈ ਕੇ ਆਊਂਗੀ, ਘਰੇ ਇਕੱਲੀ ਦਾ ਸਾਰਾ ਦਿਨ ਜੀਅ ਨਹੀਂ ਲੱਗਦਾ। ਉਸ ਰਾਤ ਮੰਗਲ ਸਿੰਘ ਘਰ ਨਾ ਆਇਆ। ਨਸੀਰਾਂ ਨੇ ਤੜਕੇ ਉੱਠ ਕੇ ਧਾਰ ਕੱਢੀ ਤੇ ਰਾਤ ਦੇ ਰਿੜਕਣੇ ਵਿੱਚ ਜਾਗ ਲਾ ਕੇ ਰੱਖੇ ਦੁੱਧ ਵਿੱਚ ਮਧਾਣੀ ਪਾ ਦਿੱਤੀ। ਦੁੱਧ ਰਿੜਕਣ ਵੇਲੇ ਉਸ ਦੀਆਂ ਛਣਕਦੀਆਂ ਚੂੜੀਆਂ ਸਵੇਰ ਦੀ ਚੁੱਪ ਚਪੀਤੀ ਹਵਾ ਵਿੱਚ ਇੱਕ ਸੰਗੀਤ ਛੇੜ ਰਹੀਆਂ ਸਨ। ਅਰਜਨ ਬਲਦਾਂ 'ਤੇ ਖਰਖਰਾ ਕਰਦਾ ਚੇਤੇ 'ਤੇ ਬੈਠੀ ਨਸੀਰਾਂ ਨੂੰ ਵੇਖ ਰਿਹਾ ਸੀ। ਏਦਾਂ ਹੀ ਅੱਜ ਤੋਂ ਕੋਈ 18-19 ਸਾਲ ਪਹਿਲਾਂ ਫਾਤਮਾ ਨੇ ਉਹਨਾਂ ਦਾ ਦੁੱਧ ਰਿੜਕਿਆ ਸੀ। ਅਰਜਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਚੇਤੇ 'ਤੇ ਜਾ ਕੇ ਨਸੀਰਾਂ ਦੇ ਸਿਰ ਉੱਤੇ ਹੱਥ ਰੱਖਦਾ ਹੈ। ਫਿਰ ਕੁੜਤੇ ਦੀ ਕਫ ਦੇ ਨਾਲ ਅੱਖਾਂ ਪੂੰਝਦਾ ਹੋਇਆ ਬਲਦ ਖੋਲ੍ਹ ਮੋਢੇ 'ਤੇ ਪੰਜਾਲੀ ਰੱਖ ਬਾਹਰ ਨਿਕਲ ਗਿਆ। ਥੋੜ੍ਹੀ ਦੇਰ ਵਿੱਚ ਸਾਰਾ ਕੰਮ ਨਿਬੇੜ ਚਟਨੀ ਦੇ ਨਾਲ ਰੋਟੀ ਬੰਨ੍ਹ ਡੋਲੂ ਵਿੱਚ ਲੱਸੀ ਪਾ ਕੇ ਉੱਪਰ ਮੱਖਣ ਦਾ ਪੇੜਾ ਪਾ ਕੇ ਸਿਰ 'ਤੇ ਚੱਕ ਨਸੀਰਾਂ ਵੀ ਖੇਤ ਵੱਲ ਤੁਰ ਪਈ। ਸਾਰਾ ਦਿਨ ਉਹ ਗਾਂਧੀ 'ਤੇ ਬੈਠੀ ਬਲਦ ਹੱਕਦੀ ਰਹੀ ਤੇ ਅਰਜੁਨ ਖੇਤ ਪਾਣੀ ਲਾਉਂਦਾ ਰਿਹਾ ਤੇ ਵੱਟਾਂ ਘੜਦਾ ਰਿਹਾ। ਉਦੋਂ ਖੇਤ ਵੀ ਕਿੱਥੇ ਸੀ, ਇਹ ਰੋਹੀ ਬੀਆਬਾਨ ਹੋਇਆ ਕਰਦਾ ਸੀ। ਫਿਰ ਤਰਕਾਲਾਂ ਤੋਂ ਪਹਿਲਾਂ ਘਰ ਮੁੜ ਆਈ ਤੇ ਘਰ ਦੇ ਕੰਮ ਕਰਨ ਲੱਗੀ। ਹੁਣ ਉਹ ਰੋਜ਼ ਏਦਾਂ ਹੀ ਕਰਦੀ। ਅੱਜ 4 ਦਿਨ ਹੋ ਗਏ ਸੀ ਮੰਗਲ ਵਾਲੀ ਉਸ ਘਟਨਾ ਨੂੰ, ਪਰ ਮੰਗਲ ਉਸ ਤੋਂ ਬਾਅਦ ਹਾਲੇ ਤੱਕ ਘਰ ਨਹੀਂ ਸੀ ਆਇਆ। ਸ਼ਾਇਦ ਇਸ ਗੱਲੋਂ ਡਰਦਾ ਹੋਵੇ ਨਸੀਰਾਂ ਕਿਤੇ ਅਰਜਨ ਨੂੰ ਨਾ ਦੱਸ ਦੇਵੇ, ਕਿਤੇ ਪੰਚਾਇਤ ਵਿੱਚ ਥੂ ਥੂ ਨਾ ਹੋ ਜਾਵੇ। ਨਸੀਰਾਂ ਰੋਜ਼ ਵਾਂਗ ਆਪਣੇ ਵੀਰ ਦੀ ਰੋਟੀ ਪੌਣੇ ਵਿੱਚ ਬੰਨ੍ਹ ਨਾਲ ਗੁੜ ਅਤੇ ਸ਼ੱਕਰ ਰੱਖ ਪਿੱਤਲ ਦੇ ਡੋਲੂ ਵਿੱਚ ਲੱਸੀ ਪਾ ਕੇ ਖੇਤ ਵੱਲ ਤੁਰ ਪੈਂਦੀ। ਬੰਦੇ ਜਿੱਡੀ ਹੋਈ ਡਿੱਚ ਦੇ ਵਿੱਚ ਬੈਠੇ ਕੁੱਤੇ ਵੇਖ ਕੇ ਡਰ ਗਈ ਤੇ ਕੱਚੇ ਪੈਰ ਤੇ ਪਿੱਛੇ ਹੀ ਰੁਕ ਗਈ। ਆਵਾਜ਼ ਮਾਰ ਨਹੀਂ ਸੀ ਸਕਦੀ ਕਿਉਂਕਿ ਰੱਬ ਨੇ ਉਹਨੂੰ ਜ਼ੁਬਾਨ ਤਾਂ ਦਿੱਤੀ ਹੀ ਨਹੀਂ ਸੀ। ਊਂ ਆਂ ਕਰਕੇ ਤਾਂ ਗੱਲ ਸਮਝਾਉਂਦੀ ਸੀ ਵਿਚਾਰੀ। ਦੂਰ ਖੜ੍ਹੀ ਚੂੜੀਆਂ ਛਣਕਾਈ ਜਾਵੇ, ਪਰ ਬਲਦਾਂ ਗਲ ਖੜਕਦੀਆਂ ਟੱਲੀਆਂ ਦੇ ਸ਼ੋਰ ਦੇ ਵਿੱਚ ਕਿਵੇਂ ਸੁਣਦੀ ਦੂਰ ਖੜ੍ਹੀ ਦੀ ਚੂੜੀਆਂ ਦੀ ਆਵਾਜ਼। ਜੇਠ ਹਾੜ ਦਾ ਸਿਖਰ ਦੁਪਹਿਰਾ ਸੀ, ਕੋਈ ਚਿੜੀ ਕਾਂ ਨਹੀਂ ਸੀ ਦਿਸਦਾ। ਤਪਦੀ ਰੇਤਲੀ ਧਰਤੀ 'ਤੇ ਧੁੱਪੇ ਮੁੜਕੋ ਮੁੜਕੀ ਹੋਈ ਸਹਿਮੀ ਜਿਹੀ ਖੜ੍ਹੀ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ।
ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ ਜੀ। Thank you ਜੀ।